ਦੇ ਮੁਹੱਲਾ ਸ਼ਾਸਤਰੀ ਨਗਰ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਇੱਥੇ ਅੰਮ੍ਰਿਤਸਰ ਪੁਲਿਸ ਅਤੇ STF ਸਮੇਤ ਕੇਂਦਰੀ ਜਾਂਚ ਏਜੰਸੀ ਦੇ ਅਧਿਕਾਰੀਆਂ ਨੇ ਮਿਲ ਕੇ ਇੱਕ ਘਰ ਦੇ ਵਿੱਚ ਰੇਡ ਕੀਤੀ ਅਤੇ ਦੇਰ ਰਾਤ ਤੱਕ ਜਿੱਥੇ ਇਹ ਰੇਡ ਚੱਲਦੀ ਰਹੀ, ਉੱਥੇ ਹੀ ਇੱਥੋਂ ਵੱਡੀ ਗਿਣਤੀ ਦੇ ਵਿੱਚ ਹਵਾਲਾ ਰਾਸ਼ੀ ਤੇ ਚਿੱਟਾ ਨਸ਼ਾ ਮਿਲਣ ਦੀ ਚਰਚਾ ਚੱਲਦੀ ਰਹੀ। ਪਰ ਹੁਣ ਤੱਕ ਇਸ ਬਾਰੇ ਕਿਸੇ ਵੀ ਪੁਲਿਸ ਅਧਿਕਾਰੀ ਨੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਹੈ ਤੇ ਪੂਰਾ ਮਾਮਲਾ ਜਾਂਚ ਅਧੀਨ ਹੋਣ ਦੀ ਗੱਲ ਆਖੀ ਹੈ। Jagraon ਦੇ ਸ਼ਾਸਤਰੀ ਨਗਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅੰਮ੍ਰਿਤਸਰ ਪੁਲਿਸ STF ਸਮੇਤ ਅਧਿਕਾਰੀਆਂ ਦੇ ਵੱਲੋਂ ਰੇਡ ਕੀਤੀ ਗਈ ਹੈ।
ਇਸ ਵੇਲੇ India News Punjab ਦੀ ਟੀਮ ਪਹੁੰਚੀ ਹੈ Jagraon ਦੇ ਮੁਹੱਲਾ ਸ਼ਾਸਤਰੀ ਨਗਰ ਦੇ ਵਿੱਚ, ਜਿੱਥੇ ਕਿ ਬੀਤੀ ਦੇਰ ਰਾਤ ਅੰਮ੍ਰਿਤਸਰ ਦੀ ਪੁਲਿਸ ਅਤੇ STF ਦੀ ਟੀਮ ਅਤੇ ਨਾਲ ਕੇਂਦਰੀ ਜਾਂਚ ਏਜੰਸੀ ਪਹੁੰਚੀ ਸੀ, ਜੋ ਕਿ ਇੱਥੇ ਇੱਕ ਫੀਡ ਫੈਕਟਰੀ ਦੇ ਮੁਨੀਮ ਜਿਸ ਦੇ ਕੋਲੋਂ ਕਿ ਹਵਾਲਾ ਰਾਸ਼ੀ ਵੱਡੀ ਹੋਣ ਦੀ ਖਬਰ ਮਿਲੀ ਸੀ ਔਰ ਜਿੱਥੇ ਪਹੁੰਚ ਕੇ ਪੁਲਿਸ ਨੇ ਪਹਿਲਾਂ ਇੱਥੇ ਉਸ ਮੁਨੀਮ ਨੂੰ ਕਾਬੂ ਕੀਤਾ ਅਤੇ ਉਸ ਦੀ ਡਾਂਗਾਂ ਨਾਲ ਕਹਿੰਦੇ ਆ ਕਿ ਚੰਗੀ ਪਰੇਡ ਵੀ ਕੀਤੀ ਹੈ ਤੇ ਉਸ ਨੂੰ ਬਾਅਦ ਦੇ ਵਿੱਚ ਇਸ ਮੁਹੱਲੇ ਦੇ ਵਿੱਚ ਬਣੇ ਇੱਕ ਘਰ ਦੇ ਵਿੱਚ ਲੈ ਗਈ, ਜੋ ਕਿ ਉਸ ਦੇ ਹੀ ਕਿਸੇ ਰਿਸ਼ਤੇਦਾਰ ਦਾ ਘਰ ਦੱਸਿਆ ਜਾ ਰਿਹਾ ਸੀ। ਔਰ ਨਾਲ ਹੀ ਇੱਥੇ ਪੁਲਿਸ ਨੂੰ ਜਿੱਥੇ ਇੱਕ ਵੱਡੀ ਹਵਾਲਾ ਰਾਸ਼ੀ ਬਰਾਮਦ ਹੋਈ ਹੈ, ਉੱਥੇ ਹੀ ਨਾਲ ਕੁਝ ਚਿੱਟਾ ਵੀ ਬਰਾਮਦ ਹੋਣ ਦੀ ਖਬਰ ਮਿਲ ਰਹੀ ਹੈ, ਪਰ ਅਜੇ ਤੱਕ ਕਿਸੇ ਨੇ ਵੀ ਕੋਈ ਪੁਸ਼ਟੀ ਨਹੀਂ ਕੀਤੀ ਹੈ। ਦਰਅਸਲ ਇਹ ਮਾਮਲਾ ਹੈ, ਅੰਮ੍ਰਿਤਸਰ ਪੁਲਿਸ ਨੇ ਬੀਤੇ ਦਿਨੀ ਕੁਝ ਬੰਦਿਆਂ ਨੂੰ ਹਵਾਲਾ ਰਾਸ਼ੀ ਦੇ ਨਾਲ ਕਾਬੂ ਕੀਤਾ ਸੀ ਤੇ ਉਸੇ ਹਵਾਲਾ ਰਾਸ਼ੀ ਦੇ ਜੋ ਲਿੰਕ ਹੈ Jagraon ਨਾਲ ਜੋੜੇ ਗਏ ਹਨ, ਜਿਸ ਦੇ ਚਲਦੇ ਇਹ ਸਾਰੀ ਰੇਡ ਕੀਤੀ ਗਈ ਸੀ। ਔਰ ਇਸ ਰੇਡ ਦੇ ਵਿੱਚ Jagraon ਪੁਲਿਸ ਵੀ ਮੌਕੇ ਤੇ ਪਹੁੰਚੀ ਸੀ, ਜਿਸ ਦੇ ਵਿੱਚ DSP Jasjot Singh, SHO Amritpal Singh ਨੇ ਵੀ ਇੱਥੇ ਮੌਕੇ ਤੇ ਪਹੁੰਚ ਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇਣ ਤੋਂ ਕੋਈ ਇਨਕਾਰ ਕੀਤਾ ਤੇ ਪੂਰੀ ਗੱਲ ਨੂੰ ਇਨਵੈਸਟੀਗੇਸ਼ਨ ਦੱਸ ਕੇ ਕਿਨਾਰਾ ਕਰ ਲਿਆ ਹੈ। ਅਜੇ ਤੱਕ ਪੂਰੇ ਮੁਹੱਲੇ ਦੇ ਵਿੱਚ ਪੂਰੀ ਦਹਿਸ਼ਤ ਫੈਲੀ ਹੋਈ ਹੈ। ਲੋਕ ਹੈਰਾਨ ਹਨ ਕਿ ਇਹ Jagraon ਦਾ ਇੱਕ ਪੌਸ਼ ਇਲਾਕਾ ਹੈ, ਪਰ ਫਿਰ ਵੀ ਪੁਲਿਸ ਦੀ ਇਸ ਤਰ੍ਹਾਂ ਇੱਥੇ ਰੇਡ ਕਰਨੀ ਲੋਕਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਕਰ ਗਈ ਹੈ ਔਰ ਲੋਕ ਇੱਥੇ ਪੂਰੇ ਹੈਰਾਨ ਪਰੇਸ਼ਾਨ ਹਨ ਕਿ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਜਿੱਥੇ STF ਦੀ ਟੀਮ ਪਹੁੰਚੀ, ਅੰਮ੍ਰਿਤਸਰ ਪੁਲਿਸ ਪਹੁੰਚੀ, ਕੇਂਦਰੀ ਜਾਂਚ ਏਜੰਸੀ ਪਹੁੰਚੀ, Jagraon ਪੁਲਿਸ ਪਹੁੰਚੀ, ਇਹ ਕੀ ਮਾਮਲਾ ਹੈ? ਆਉਣ ਵਾਲੇ ਦਿਨਾਂ ਵਿੱਚ ਇਹ ਮਾਮਲਾ ਹੋਰ ਕੀ ਰੂਪ ਧਾਰਨ ਕਰਦਾ ਹੈ, ਇੱਥੋਂ ਕੀ ਕੀ ਹੋਰ ਬਰਾਮਦ ਹੁੰਦਾ, ਇਹ ਦੇਖਣਾ ਬਾਕੀ ਰਹੇਗਾ। ਆਪਣੇ ਸਾਥੀ ਰੌਕੀ ਚਾਵਲਾ ਦੇ ਨਾਲ ਹੇਮਰਾਜ।